ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਲਓ ਜੀ, ਤੁਸੀਂ ਇੱਕ ਟਰੈਕਟਰ ਦੇਖ ਰਹੇ ਹੋ ਪਿੱਛੇ ਫਰੇਮ ਦੇ ਵਿੱਚ 744 ਟਰੈਕਟਰ, ਜਿਹੜਾ ਕਿ ਪਿੰਡ ਦਬੜੀਖਾਨੇ ਤੋਂ ਤੇ ਭਰਾਵਾਂ ਦਾ ਤਿਆਰ ਕਰਵਾਇਆ ਵਾ।
ਸਮਾਗਮ ਚੱਲ ਪਿਆ ਉੱਥੇ।
ਠੀਕ ਹੈ।
ਐਤਕੀ ਝੋਨਾ ਝੂਨਾ ਵੱਢਣ ਕਰਕੇ ਥੋੜਾ ਲੇਟ ਹੋ ਗਿਆ ਇੱਕ ਦਿਨ ਤੇ ਕਰਕੇ, ਤਾਂ ਕਰਕੇ ਫਿਰ ਜਾਣਾ ਲਾਜ਼ਮੀ ਸੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ। ਲਓ ਜੀ, ਇਹ ਆਪਣੀ ਸੰਗਤ ਜਾ ਰਹੀ ਅੱਜ ਤੇ ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਤੇ
ਅੱਜ ਟੈਂਕੀ ਪਾਵਰ ਕਰ ਰਹੇ ਜੀ।
ਅੱਛਾ, ਪਾਵਰ ਵਾਲੀ ਕਰਨੇ ਜਗਾੜ ਹੈ। ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਲਓ ਜੀ, ਤੁਸੀਂ ਇੱਕ ਟਰੈਕਟਰ ਦੇਖ ਰਹੇ ਹੋ ਪਿੱਛੇ ਫਰੇਮ ਦੇ ਵਿੱਚ 744 ਟਰੈਕਟਰ, ਜਿਹੜਾ ਕਿ ਪਿੰਡ ਦਬੜੀਖਾਨੇ ਤੋਂ ਤੇ ਭਰਾਵਾਂ ਦਾ ਤਿਆਰ ਕਰਵਾਇਆ ਵਾ। ਜਿਹੜੇ ਮੇਨ ਭਰਾ ਚਰਨਦੀਪ ਸਿੰਘ ਜੀ ਦਾ, ਬਾਕੀ ਇਹਨਾਂ ਦੇ ਦੋਸਤ ਨੇ ਜਿਹੜੇ ਕਿ ਅੱਜ ਬਾਬਾ ਬੁੱਢਾ ਜੀ ਦੇ ਮੇਲੇ ਤੇ ਜਾ ਰਹੇ ਨੇ। ਤੇ ਸੋ ਅੱਜ ਗੱਲਬਾਤ ਕਰਾਉਂਦੇ ਹਾਂ ਸਾਰੀ ਸੰਗਤ ਨਾਲ ਤੇ ਜੁੜੇ ਰਹੇ ਵਲੌਗ ਦੇ ਨਾਲ। ਬਾਕੀ ਸ਼ਾਮ ਤੱਕ ਬਾਕੀ ਤੁਹਾਨੂੰ ਵਰਕਸ਼ਾਪ ਦਾ ਵੀ ਕੰਮ ਦਿਖਾਵਾਂਗੇ ਤੇ ਬਾਕੀ ਵਲੌਗ ਦੀ ਅੱਜ ਸਮਾਪਤੀ ਆਪਾਂ ਇਸ ਟਰੈਕਟਰ ਦੇ ਇਨਫੋਰਮੇਸ਼ਨ ਲੈਣ ਤੋਂ ਬਾਅਦ ਫਿਰ ਸਮਾਪਤ ਕਰ ਦਿਆਂਗੇ। ਤੇ ਬਾਕੀ ਭਰਾ ਨੂੰ ਪੁੱਛਦੇ ਆਪਾਂ ਕਿੱਥੇ ਜਾ ਰਹੇ ਨੇ ਤੇ ਕੀ ਗੱਲਬਾਤ ਆ। ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਪਣੇ ਜਿਹੜੀ ਸੰਗਤ ਆ।
ਸਾਰਿਆਂ ਨੂੰ ਜਾਣਦੇ ਹੀ ਆ ਬਾਈ ਤੁਸੀਂ ਚੰਗੀ ਤਰ੍ਹਾਂ।
ਹਾਂ, ਨਹੀਂ ਕਈ ਬੰਦੇ ਆਪਣੇ ਨਵੇਂ ਮਿਲੇ ਨੇ।
ਹਾਂ ਹਾਂ, ਦੋ ਤਿੰਨ ਜਣੇ ਨਵੇਂ।
ਠੀਕ ਹੈ, ਤੇ ਕਿਉਂਕਿ ਤੁਹਾਡੇ ਗੱਲਬਾਤ ਦੇ ਨਾਲ ਹੀ ਸਾਰਿਆਂ ਦੀ ਗੱਲਬਾਤ ਹੋ ਜਾਣੀ ਆ। ਠੀਕ ਆ, ਕਿਉਂਕਿ ਬਾਕੀ ਵੀਡੀਓ ਲੰਬੀ ਹੋ ਜਾਂਦੀ ਆ। ਹਾਂਜੀ, ਤੇ ਬਾਈ ਜੀ ਪਹਿਲਾਂ ਉਹ ਦੱਸੋ ਵੀ ਆਪਾਂ ਕਿੱਥੇ ਜਾ ਰਹੇ ਹਾਂ ਉਹ ਟਰੈਕਟਰ ਤਿਆਰ ਕਰਕੇ ਅੱਜ?
ਅਸੀਂ ਜਾ ਰਹੇ ਹਾਂ ਬਾਬਾ ਬੁੱਢਾ ਸਾਹਿਬ ਜੀ।
ਠੀਕ ਆ ਜੀ,
ਹਾਂਜੀ, ਲਗਾਤਾਰ 3-4 ਸਾਲ ਹੋ ਗਏ ਸਾਨੂੰ ਉੱਥੇ ਜਾਂਦਿਆਂ ਨੂੰ।
ਲੰਗਰ ਲਾਉਂਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਫਿਰ ਲੰਗਰ ਕਾਹਦਾ ਲਾ ਰਹੇ ਹੋ ਉੱਥੇ ਫਿਰ?
ਅਸੀਂ ਇੱਥੇ ਇਹ ਛੋਟੀਆਂ ਬੋਤਲਾਂ ਹੁੰਦੀਆਂ ਜਿਹੜੀਆਂ 20-20 ਰੁਪਏ ਵਾਲੀਆਂ, ਮਾਝੇ ਦੀਆਂ, ਕੋਕ ਦੀਆਂ, ਲਿਮਕੇ ਦੀਆਂ ਜਾਂ ਜਲਜੀਰਾ, ਉਹ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਜਾ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਅੱਗੇ ਵੀ ਆਈ ਸਾਲ ਇਹੀ ਲੰਗਰ ਲਾਉਂਦੇ ਆਪਾਂ?
ਸਾਡੇ ਨਹੀਂ, ਅੱਗੇ ਅਸੀਂ ਲੰਗਰ ਨਹੀਂ ਲਾਉਂਦੇ ਹੁੰਦੇ ਬਾਈ, ਵੈਸੇ ਅਸੀਂ ਜਾਂਦੇ ਹੁੰਦੇ ਆ।
ਠੀਕ ਹੈ, ਠੀਕ ਹੈ।
ਤੇ ਐਤਕੀ ਸਾਡੇ ਪਿੰਡ ਦੇ ਮੁੰਡੇ ਜਿਹੜੇ, ਹਾਂ ਸਾਡੇ ਪਿੰਡ ਦੇ ਮੁੰਡੇ ਜਿਹੜੇ ਸਾਡੇ ਯਾਰ ਦੋਸਤ ਬਾਹਰ ਰਹਿੰਦੇ ਆ, ਉਹਨਾਂ ਨੇ ਪੈਸੇ ਭੇਜੇ ਸਾਰਿਆਂ ਨੇ ਰਲ ਮਿਲ ਕੇ ਲੱਖ 1.5 ਲੱਖ ਰੁਪਈਆ, ਫਿਰ ਉਹਦਾ ਅਸੀਂ ਇਹ ਸਮਾਨ ਲਿਆ।
ਅੱਜ ਪਹਿਲਾ ਪਲਾਨ ਬਣਿਆਗਾ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਫਿਰ ਸੰਗਤ ਤਿਆਰ ਆ ਫਿਰ ਜਾਣ ਲਈ?
ਸੰਗਤ ਪੂਰੇ ਜਕਾਰੇ ਚ ਆ ਜੀ।
ਠੀਕ ਹੈ ਜੀ। ਇਹ ਬਾਈ ਜੀ ਸਾਰੇ ਆਪਣੇ ਪਿੰਡ ਦੇ ਨੇ ਹੈਂ?
ਹਾਂ,
ਠੀਕ ਆ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਕਦੋਂ ਕੁ ਤੁਰੇ ਸੀ ਪਿੰਡੋਂ?
ਅਸੀਂ 12 12:30 ਤੁਰੇ ਸੀ।
ਠੀਕ ਆ, ਮਤਲਬ ਪਿੰਡ ਦਾ ਤੇ ਇੱਥੋਂ ਦਾ ਫਾਸਲਾ ਹੈਗਾ 20 ਕਿਲੋਮੀਟਰ ਦਾ।
ਵੈਸੇ ਤਾਂ ਅਸੀਂ ਇੱਕ ਦਿਨ ਪਹਿਲਾਂ ਤੁਰਦੇ ਹੁੰਦੇ, ਜਿਵੇਂ ਕੱਲ ਸਮਾਗਮ ਚੱਲ ਪਿਆ ਉੱਥੇ।
ਠੀਕ ਹੈ,
ਐਤਕੀ ਝੋਨਾ ਝੂਨਾ ਵੱਢਣ ਕਰਕੇ ਥੋੜਾ ਲੇਟ ਹੋ ਗਿਆ ਇੱਕ ਦਿਨ ਤੇ ਕਰਕੇ, ਤਾਂ ਕਰਕੇ ਫਿਰ ਜਾਣਾ ਲਾਜ਼ਮੀ ਸੀ ਪਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਜਾਣਾ ਲਾਜ਼ਮੀ ਸੀਗਾ ਤੇ ਹਾਜ਼ਰੀ ਜ਼ਰੂਰ ਭਰਨੀ ਸੀ, ਹੈ ਨਾ?
ਹਾਂ ਬਿਲਕੁਲ।
ਠੀਕ ਹੈ ਜੀ। ਬਾਕੀ ਆਪਾਂ ਵਿਖਾ ਦਈਏ ਜੋ ਜੋ ਸਮਾਨ ਲੈ ਕੇ ਜਾ ਰਹੇ ਹੋ। ਤੇ ਆ ਟਾਇਰਾਂ ਤੇ ਤਾਂ ਫਿਰ ਰੰਗ ਵਗੈਰਾ ਜਾਂ ਹੋਣੀ ਕੀਤਾ ਨਾ?
ਹਾਂ, ਇਹ ਗੋਰੇ ਨੇ ਕੀਤਾ, ਇਹ ਕਾਲੀ ਕਾਲੀ ਚ ਕੀਤਾ, ਵਿੱਚ ਮਾੜਾ ਮੋਟਾ ਥੋੜਾ ਜਿਹਾ ਉਹ ਹੋ ਗਿਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਬਾਕੀ ਸੰਗਤ ਤੋਂ ਦਿਖਾਉਣਾ ਤੁਹਾਨੂੰ ਜੋ ਭਰਾ ਲੰਗਰ ਲਾ ਕੇ ਜਾ ਰਹੇ ਨੇ ਉੱਥੇ ਲਾਉਣ ਲਈ ਲੰਗਰ। ਤੇ 2-3 ਦਿਨਾਂ ਦਾ ਪਲਾਨ ਇਹਨਾਂ ਦਾ। ਤੇ ਬਾਕੀ ਆ ਦੇਖੋ ਰਾਸ਼ਨ ਪਾਣੀ ਸਾਰਾ ਇਹਨਾਂ ਦਾ ਵਿੱਚ ਐਡ ਕੀਤਾ ਵਾ ਟਰਾਲੇ ਦੇ ਵਿੱਚ।
ਤੇ ਫਿਰ ਬਾਈ ਕਿੰਨੇ ਕੁ ਦਿਨ ਲਾਉਣੇ ਆ ਫਿਰ ਉੱਥੇ?
3 ਕੁ ਦਿਨ ਲਾਵਾਂਗੇ ਬਾਈ ਇਸ ਵਾਰ ਵੀ।
ਠੀਕ ਆ,
ਪਹਿਲਾਂ ਤਾਂ ਅਸੀਂ ਜ਼ਿਆਦੇ ਲਾਏ ਆਉਣੇ ਹੁੰਨੇ, ਐਤਕੀ ਝੋਨੇ ਗੇਤਿਆਂ ਕਾਰਨ ਬਸ ਵੀ ਮੁਸ਼ਕਲ ਹੀ ਟਾਈਮ ਕੱਢ ਕੇ ਆਏ, ਪਰ ਜਾਣਾ ਸੀਗਾ ਤਾਂ ਕਰਕੇ।
ਠੀਕ ਆ, ਠੀਕ ਆ। ਅੱਜ ਵੈਸੇ ਮੈਂ ਵੀ ਜਾਣਾ ਸੀ Tarna tarn ਦੱਸਿਆ ਵੀ ਸੀਗਾ ਤੇ, ਪਰ ਲੇਕਿਨ ਮੈਂ ਬੁੱਧਵਾਰ ਆਉਂਗਾ ਉੱਥੇ।
ਹਾਂ ਹਾਂ, ਦੱਸਿਆ ਹੋਇਆ। ਹਾਂ,
ਠੀਕ ਹੈ। ਤੇ ਕਿਉਂਕਿ ਸੱਜਣੋ ਆਪਾਂ ਵੀ ਪਹਿਲੀ ਵਾਰ ਹੀ ਜਾਣਾਗਾ ਉੱਥੇ, ਕਿਉਂਕਿ ਉੱਥੇ ਤਾਂ ਮੈਨੂੰ ਤਾਂ ਕੰਮ ਸੀਗਾ। ਚਲੋ ਮੈਂ ਆਖਿਆ ਬੁੱਢਾ ਸਾਹਿਬ ਮੱਥਾ ਟੇਕ ਆਵਾਂ ਬਾਬਾ। ਠੀਕ ਹੈ।
ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਚੰਗੀ ਗੱਲ ਆ ਜੀ। ਤੇ ਕਿੰਨੇ ਕੇ ਫਿਰ ਬੰਦੇ ਆਪਾਂ ਜਾਣ ਵਾਲੇ ਸੰਗਤ?
ਆ ਅਸੀਂ ਆਪਦੇ ਖਾਸ ਖਾਸ ਬੰਦੇ ਨਾ ਪਿੰਡ ਚੋਂ ਜਿਹੜੇ 8-10 ਜਣੇ ਆ, ਉਹੀ ਜਾਂਦੇ ਹੁੰਦੇ।
ਠੀਕ ਹੈ,
ਉਹੀ ਜਾਣਦੇ ਨੇ ਪੱਕੇ ਅਸੀਂ।
ਅਸੀਂ ਕੋਈ ਬਾਹਰੋਂ ਆਏ ਬੰਦਾ ਨਹੀਂ ਉਹ ਕਰਦੇ ਵੀ ਤੂੰ ਵੀ ਆ ਜਾ ਜਾਂ ਇਹ ਵੀ ਆ ਜਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਪਤਾ ਕੀ ਆ ਵੀ ਉੱਥੇ ਰਲ ਕੇ ਵਾਲਾ ਫਿਰ ਉਹ ਨਹੀਂ ਆਉਂਦਾ।
ਓਏ ਆਹੋ, ਬਾਕੀ ਅਗਲਾ ਕਿਹਨੂੰ ਕਿਹਨੂੰ ਇਕੱਠਾ ਕਰਦਾ ਨਾ, ਬਾਕੀ ਅੱਡੋ ਅੱਡ ਬੰਦੇ ਦੀ ਆਪਦੀ ਆਪਦੀ ਸੋਚ ਆ
ਹਾਂ, ਕਿਹਨੂੰ ਕਿਹਨੂੰ ਇਕੱਠੇ ਕਰਾਂਗੇ ਫਿਰ ਉੱਥੇ। ਹਾਂ
ਸੋਚ ਹੁੰਦੀ ਆ।
ਐ, ਤੇ ਬਾਕੀ ਕੋਈ ਕਿਤੇ ਤੁਰਿਆ ਫਿਰਦਾ, ਕੋਈ ਕਿਤੇ। ਜਦੋਂ ਬੰਦੇ ਨੂੰ ਇਕੱਠੇ ਕਰਨਾ ਹੁੰਦਾ ਤਾਂ ਮੁੜ ਕੇ ਲੱਭਦਾ ਨਹੀਂ ਕੋਈ, ਹਨਾ।
ਹਾਂ, ਕਿਤੇ ਤੇਰਾ। ਹਾਂ ਹਾਂ
ਹਾਂ, ਚਲੋ ਚੰਗੀ ਗੱਲ ਆ ਜੀ।
ਹਾਂ
ਬਾਕੀ ਸਾਡੀ ਸੋਚ ਮਿਲਦੀ ਆ, ਰਾਏ ਮਿਲਦੀ ਆ ਸਾਰਿਆਂ ਦੀ ਇੱਕ
ਠੀਕ ਆ ਜੀ,
ਹਾਂ, ਵੀ ਜਿਹੜੇ ਆਪਸ ਚ 8-10 ਜਣੇ ਅਸੀਂ ਵਰਤਦੇ ਆ ਚੰਗਾ, ਬਸ
ਆਪਸ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹੀ ਜਾਂਦੇ ਹੁੰਦੇ। ਹਾਂ
ਚਲੋ ਚੰਗੀ ਗੱਲ ਆ ਬਾਈ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਹਾਂ, ਧੰਨਵਾਦ ਬਾਈ ਤੁਹਾਡਾ ਵੀ।
ਤੇ ਠੀਕ ਹੈ, ਠੀਕ ਹੈ ਜੀ। ਤੇ ਬਾਕੀ ਚਲੋ ਪ੍ਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ।
ਹਾਂ,
ਠੀਕ ਹੈ। ਤੇ ਬਾਕੀ ਤਾਂ ਚਲੋ ਐਂ ਹੁੰਦਾ ਕਿ ਨਹੀਂ।
ਹੂੰ।
ਜਕਾਰਾ ਲਾ ਦਈਏ ਇੱਕ।
ਹਾਂਜੀ, ਇੱਕ ਜਕਾਰਾ ਲਾ ਦਿਓ ਸੰਗਤ ਤੇ।
ਆਜੋ ਵੀ ਜਕਾਰਾ ਲਾ ਦਿਓ ਬਾਈ।
ਹਾਂ, ਬਾਬੇ ਦੇ ਨਾਂ ਦਾ ਜਕਾਰਾ ਲਾ ਦਿਓ ਤੇ ਫਿਰ
ਬੋਲੇ ਸੋਨਿਆ।
ਸਤਿ ਸ੍ਰੀ ਅਕਾਲ। ਲਓ ਜੀ, ਇਹ ਆਪਣੀ ਸੰਗਤ ਜਾ ਰਹੀ ਅੱਜ ਤੇ ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਤੇ
ਫਤਿਹ ਬੁਲਾ ਲਿਓ।
ਬੋਲੇ ਸੋ ਨਿਹਾਲ। ਲਓ ਜੀ, ਉਹ ਆਪਾਂ 6055 ਤਿਆਰ ਕਰ ਰਹੇ ਆ ਟਰਬੋ ਮੋਡੀਫਿਕੇਸ਼ਨ ਦੇ ਵਿੱਚ। ਤੇ ਸੋ ਆਪਾਂ ਉਹਦੀਆਂ ਪਾਈਪਾਂ ਵਗੈਰਾ ਇੱਥੋਂ ਬਾਈ ਤੋਂ ਵੈਲਡਿੰਗ ਕਰਵਾ ਲਈਆਂ ਸੀਗੀਆਂ, ਬਾਈ ਬਿੰਦੂ ਤੋਂ। ਤੇ ਕਰੀ ਜਾਂਦਾ ਬਾਈ ਇਹਦਾ ਟੈਂਕੀ ਟੂੰਕੀ ਸਾਫ਼ ਆ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਆ ਬਾਈ ਤੁਹਾਡਾ?
ਠੀਕ ਹੈ ਵੀਰੇ। ਮੇਰਾ ਨਾਮ ਬਲਵਿੰਦਰ ਸਿੰਘ ਬਿੰਦੂ ਆ ਜੀ।
ਬਲਵਿੰਦਰ ਸਿੰਘ ਬਿੰਦੂ ਜੀ। ਕੀ ਕਰੀਏ ਅੱਜ ਫਿਰ?
ਅੱਜ ਇਹ ਟੈਂਕੀ ਪਾਵਰ ਕਰ ਰਹੇ ਜੀ।
ਅੱਛਾ, ਪਾਵਰ ਵਾਲੀ ਕਰਨੇ ਜਗਾੜ ਹੈ। ਠੀਕ ਆ। ਤੇ ਪਹਿਲਾਂ ਹੀ ਵੱਢੀ ਵੀ ਇਹ ਤਾਂ?
ਨਹੀਂ, ਉਹ ਦੂਜਾ ਕਰੀ ਜਾਂਦੇ ਨਹੀਂ, ਹੋਰ ਹੀ ਪਈਆਂ ਨਿੱਕੀਆਂ ਆਈਆਂ।
ਅੱਛਾ, ਹੋਰ ਵੀ। ਠੀਕ ਆ, ਠੀਕ ਆ। ਹੋਰ ਕੰਮਕਾਰ ਸੈੱਟ ਆ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਜੀ, ਚਲੋ ਧੰਨਵਾਦ ਬਾਈ। ਠੀਕ ਆ ਜੀ। ਤੇ ਲਓ ਬਾਈ ਤੋਂ ਆਪਾਂ ਲੈ ਲਿਆ। ਬਾਕੀ ਬਾਈ ਕੋਲੇ ਰੇਡੀਏਟਰ ਵਗੈਰਾ ਸਾਰੇ ਮਿਲ ਜਾਂਦੇ ਆ। ਤੇ ਜੇ ਕਿਸੇ ਭਰਾ ਨੂੰ ਚਾਹੀਦੇ ਹੋਣ ਤੇ ਇਹਨਾਂ ਦੀ ਸ਼ਾਪ ਆ ਜਿਹੜੀ ਆਪਣਾ ਮੰਡੀ ਦੇ ਸਾਹਮਣੇ, ਬਿਲਕੁਲ ਗੇਟ ਦੇ ਸਾਹਮਣੇ। ਤੇ ਇੱਥੋਂ ਤੁਸੀਂ ਲਓ ਵੀ ਮਿੱਤਰੋ, ਆਪਣਾ ਹੋ ਰਿਹਾ ਟਰਬੋ ਫਿੱਟ। ਇੱਧਰ MPC unit fit ਹੋ ਗਿਆ ਆਪਣਾ। ਤੇ ਬਾਕੀ ਆਪਾਂ MPC unit ਦੀ ਕਰਦੇ ਹਾਂ ਸੈਟਿੰਗ ਆਪਾਂ ਇਹਦੀ ਖੋਲ ਕੇ ਇਹਨੂੰ। ਤੇ ਪੰਪ ਹੋ ਗਿਆ ਰੈਡੀ ਆਪਣਾ। ਹੁਣ ਪਾਈਪਾਂ ਦੀ ਸਪਲਾਈ ਆਪਾਂ ਕਰਦੇ ਹਾਂ ਇੱਕ ਤਾਂ ਇਹਦੀ ਰੈਡੀ। ਤੇ ਪਾਈਪਾਂ ਦੀ ਸਪਲਾਈ ਲਾਉਣ ਤੋਂ ਪਹਿਲਾਂ ਤੇ ਫਿਰ ਆਪਾਂ ਸੀਟੀ ਵਾਲਾ ਬੈਂਡ ਵੀ ਬਣ ਚੁੱਕਿਆ ਆਪਣਾ, ਉਹ ਵੀ ਕਰੀ ਜਾਂਦੇ ਆ ਫਿੱਟ ਆਪਾਂ ਦੀ।
ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਤੁਹਾਨੂੰ ਸ਼ਾਮ ਤੱਕ ਦਾ ਸਾਰਾ। ਲਓ ਜੀ, ਆਪਣੇ 6055 ਫਾਰਮ ਟਰੈਕ ਦੇ ਟਰਬੋ ਲੱਗ ਚੁੱਕੀ ਆ ਤੇ ਸੋ ਆਪਾਂ ਸਾਊਂਡ ਚੈੱਕ ਕਰਾਉਂਦੇ ਆ ਤੁਹਾਨੂੰ ਰੇਸ ਮਾਰ ਕੇ। ਲਓ ਜੀ, ਬਾਕੀ ਓਕੇ ਆ। ਤੇ ਆਵਾਜ਼ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸੋ ਮਿਲਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਅਗਲਾ ਵੀਡੀਓ ਦੀ ਟੈਸਟ ਡਰਾਈਵ ਦੀ ਆਊਗੀ ਤੇ ਤੁਹਾਨੂੰ ਦਿਖਾਵਾਂਗੇ।